ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਸੱਜਣੋ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਜੋੜ ਸਿੰਘ ਵਾਲਾ ਤੇ ਸੱਜਣੋ ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਇਸ ਵੇਲੇ ਵੀਰ ਹਰਵੇਲ ਦੇ ਕੋਲੇ ਜੋੜ ਸਿੰਘ ਵਾਲੇ ਨਗਰ ਦੇ ਵਿੱਚ ਦੋ ਵਹਿੜਾਂ ਤੇ ਸੱਜਣੋ ਇੱਕ ਝੋਟੀ, ਜਾਇਜ਼ ਰੇਟ ਦੇ ਪਸ਼ੂ ਹੋਣਗੇ। ਤਿੰਨਾਂ ਦੀ ਡਿਟੇਲ ਲੈ ਲਾਂਗੇ, ਜਿਹੜਾ ਪਸੰਦ ਆ ਗਿਆ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਆਹ ਦੇਖੋ ਇੱਕ ਵਹਿੜ ਹੋਰ ਵੱਖਰੇ ਰੰਗ ਦੀ ਵੀਰ ਹਰਾਂ ਦੇ ਕੋਲੇ। ਕਿਆ ਬਾਤਾਂ ਚੀਜ਼ ਬਣੂਗੀ ਕਰਮਾਂ ਵਾਲੀ, ਕੀ ਹਿਸਾਬ ਕਿਤਾਬ ਆ, ਠੰਡੀ ਠੁੰਡੀ ਕਿਆ ਕਹਿਣਾ ਹੀ ਆ, ਮੱਝ ਦਾ ਮੁਕਾਬਲਾ ਕਰੂਗੀ ਕਰਮਾਂ ਵਾਲੀ। ਤੇ ਆਜੋ ਝੋਟੀ ਤੋਂ ਸ਼ੁਰੂ ਕਰਦੇ ਆਪਾਂ, ਡਿਟੇਲ ਲੈਨੇ ਆ, ਤੋਰ ਕੇ ਵੇਖਾਂਗੇ, ਰੇਟ ਵੀਡੀਓ 'ਚ ਹੋਣਗੇ। ਤੇ ਬਾਕੀ ਵਪਾਰ ਲੈਣ ਦਾ ਕੰਮ ਆ ਸੱਜਣੋ, ਤੇ ਰੂਟੀਨ 'ਚ ਹੀ ਪਸ਼ੂ ਵੀਰ ਹਰਾਂ ਕੋਲੇ ਚਾਰ ਪੰਜ ਵਿਕਰੀ ਵਾਲੇ ਆਉਂਦੇ ਰਹਿੰਦੇ ਆ। ਵੀਰ ਜੀ ਸਤਿ ਸ਼੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਸੰਧੂ ਫਾਰਮਿੰਗ ਚੈਨਲ ਨੂੰ ਦੇਖ ਰਹੇ, ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਜੀ?
ਮਿਹਰਾਂ ਦਾਤੇ ਦੀਆਂ, ਤੁਸੀਂ ਸੁਣਾਓ ਜੀ, ਚੜ੍ਹਦੀ ਕਲਾ?
ਮਿਹਰ ਆ ਵਾਹਿਗੁਰੂ ਜੀ ਦੀ।
ਤੇ ਨਾਂ ਆਪਣਾ ਦੱਸ ਦਈਏ ਭੈਣਾਂ ਭਰਾਵਾਂ ਨੂੰ।
ਨਾਮ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਜਿਵੇਂ ਹਰੀਕੇ ਪੱਤਨ ਤੋਂ ਆਪਾਂ ਪਹੁੰਚ ਕਰ ਸਕਦੇ ਹਾਂ, ਵੱਡੇ ਸਭਰਾ, ਨਵਾਂ ਪੁਲ ਤਾਂ ਪੱਟੀ, ਇਹ ਨਾਲ ਲੱਗਦੇ ਲੱਗਦੇ ਜਿਹੜੇ ਸਾਡੇ ਆਂਢ ਗੁਆਂਢ ਦੇ ਨਗਰ ਸ਼ਹਿਰ ਨੇ।
ਆਂਢ ਗੁਆਂਢ ਦੇ ਨਗਰ। ਤੇ ਨੰਬਰ ਜੀ ਆਪਣਾ?
9906388025, 9906382025।
ਹਾਂਜੀ। ਤੇ ਆਪਣਾ ਵਪਾਰ ਦਾ ਹੀ ਕੰਮ ਰੂਟੀਨ 'ਚ ਹੀ ਹਨਾ ਪਸ਼ੂ ਆਉਂਦੇ ਆ।
ਹਾਂ ਬਿਲਕੁਲ ਸੰਧੂ ਸਾਹਿਬ, ਰੂਟੀਨ ਦੇ ਵਿੱਚ ਆਪਣਾ ਵਪਾਰ ਦਾ ਕੰਮ ਆ, ਤਾਂ ਤਕਰੀਬਨ ਜਿਹੜਾ ਕੋਸ਼ਿਸ਼ ਕਰੀਦੀ ਆ ਕਿ ਜਿੰਨੇ ਵੀ ਆਪਾਂ ਪਸ਼ੂ ਲਈਏ, ਭੈਣ ਭਰਾਵਾਂ ਦੇ ਚੰਗੇ ਜਿਹੜੇ ਪਸ਼ੂ ਰੂਬਰੂ ਕਰੀਏ, ਤਾਂ ਬਾਕੀ ਅੱਗੇ ਸੰਧੂ ਸਾਹਿਬ ਆਪਣੀ ਕਿਸਮਤ ਅਗਲੇ ਦੀ।
ਹਾਂਜੀ, ਹਾਂਜੀ, ਹਾਂ, ਦੁੱਧ ਪੁੱਤ ਕਰਮਾਂ ਦਾ।
ਬਿਲਕੁਲ ਜੀ।
ਤੇ ਇਹ ਝੋਟੀ ਆਪਣੀ ਸੂਆ ਕਿਹੜਾ ਬਾਈ ਜੀ?
ਇਹ ਬਾਈ ਜੀ ਵੈਸੇ ਤਾਂ ਦੂਜਾ ਹੀ ਆ, ਕੋਈ ਤੀਜਾ ਮੰਨ ਲਏ।
ਠੀਕ ਆ।
ਬਾਕੀ ਜਿੰਨੀ ਵੀ ਆ ਝੋਟੀ ਪੂਰੀ ਨਿੱਗਰ।
ਹਾਂ,
ਪਿੱਠ ਪੁੜੇ ਦੀ ਗੱਲ ਕਰੀਏ ਤਾਂ ਬਾਕਮਾਲ। ਆਪਾਂ ਇੱਕ ਇੱਕ ਚੀਜ਼ ਜਿਹੜੀ ਇਹਦੀ ਖੋਲ ਕੇ ਨਾਲ ਦੀ ਨਾਲ ਗੱਲਾਂ ਬਾਤਾਂ ਕਰਦੇ ਆ ਤੇ
ਹਾਂਜੀ। ਸੂਆ ਇਹਦੇ ਮਾਲਕਾਂ ਨੇ ਦੂਜਾ ਦੱਸਤਾ, ਭਾਵੇਂ ਅਗਲਾ ਤੀਜਾ ਮੰਨ ਲੇ।
ਦੂਜਾ ਤੀਜਾ ਮੰਨ ਲੈ, ਪੂਰੀ ਨਿੱਗਰ ਝੋਟੀ।
ਤੇ ਦਿਨ ਲੈ ਜੂ ਹਫਤਾ?
ਹਫਤਾ ਇੱਕ ਖੜੂਗੀ, ਦੁੱਧ ਦੀ ਵੀ ਬਹੁਤ ਗਰੰਟੀ ਦਿੱਤੀ ਉਹਨਾਂ ਨੇ।
ਠੀਕ ਆ।
ਇਹਦੇ ਜਿਹੜੇ ਆਉਂਦੇ ਸੀ ਚੰਗਾ ਨਿੱਗਰ ਲੇਵਾ ਜੀ।
ਤੇ ਲੇਵਾ ਵੀ ਬਹੁਤ ਚੰਗਾ ਤਿਆਰ ਕਰ ਜੂ। ਹਾਂ, ਠੋਸ।
ਝੋਲੀ ਵਾਲਾ ਨਹੀਂ, ਕੋਈ ਲਿਫਾਫਾ ਲੇਵਾ ਨਹੀਂ, ਜਿੰਨਾ ਨਿੱਗਰ ਲੇਵਾ ਦੁੱਧ ਵੱਧ ਪਾਉਂਦਾ।
ਹਾਂਜੀ। ਤੇ ਇਹ ਦੂਜਾ ਕੀ ਨਾਂ ਲੈਂਦੇ, ਥਣਾਂ ਦੀ ਤੇ ਭਾਰ ਪੂਰਾ ਲਤੋਕੇ?
ਸੰਧੂ ਸਾਹਿਬ, ਆਪਣੀਆਂ ਦੋ ਗਰੰਟੀਆਂ ਰਹਿਣਗੀਆਂ।
ਠੀਕ ਆ।
ਥਣ ਦੀ ਤੇ ਭਾਰ ਪਿੱਛੇ।
ਥਣ ਦੀ ਤੇ ਪਿੱਛੇ ਦੀ ਆਪਣੀ ਗਾਰੰਟੀ।
ਬਿਲਕੁਲ ਜੀ, ਜਿੰਨਾ ਚਿਰ ਤੱਕ ਜੇ ਤਾਂ ਗੱਭਣ ਪਸ਼ੂ ਆਪਣਾ ਤਿੱਪ ਕੇ ਲੈ ਕੇ ਜਾਵੇ, ਤਾਂ ਪਿੱਛੇ ਦੀ ਜਿਹੜੀ ਆਪਾਂ ਤਸੱਲੀ ਜਿਹੜੀ ਦੇਵਾਂਗੇ।
ਹਾਂ,
ਉਹ ਹੁੰਦਾ ਸੰਧੂ ਸਾਹਿਬ ਅਗਲੇ ਦੇ ਘਰੇ 2, 4, 5 ਦਿਨ ਜਾ ਕੇ ਗਰਮ ਚੀਜ਼ ਇੰਨੀ ਕੁ ਪਾ ਦੇ, ਉਹਦੇ ਵਾਸਤੇ ਕੋਈ ਆਪਣਾ ਕੋਈ ਗਰੰਟੀ ਨਹੀਂ ਹੁੰਦੀ।
ਹਾਂ, ਹਾਂ, ਵਾਕਿਆ ਹੀ।
10 ਦਿਨ ਜਿਹੜਾ ਤਕਰੀਬਨ ਜਿਹੜੇ ਪਿੱਛੇ ਵਾਲੇ ਪਸ਼ੂ ਹੁੰਦੇ ਆ।
ਤੇ ਪਿਛਲੇ ਸੂਏ ਦਾ ਫਿਰ ਦੁੱਧ ਦਾ ਕਿੰਨਾ ਕੁ ਸਮਾਂ ਇਹਨੇ ਕਰਮ ਵਾਲੀ ਨੇ?
ਦੁੱਧ ਜਿਹੜਾ ਵਾ 12 ਪਲੱਸ ਚੱਲੂਗੀ।
ਠੀਕ ਆ।
12.5 ਦੇ ਦੇ, 13 ਦੇ ਦੇ।
ਠੀਕ ਆ।
ਪੂਰੀ ਨਿੱਗਰ ਆ।
ਹਾਂ,
ਹੱਡੀ ਪੂਰੀ ਮਜ਼ਬੂਤ ਆ, ਪਿੱਠ ਪੁੜਾ ਚੰਗਾ।
ਲੇਵਾ ਵੀ ਸੋਹਣਾ ਤਿਆਰ ਕਰਦੀ।
ਸੋਹਣਾ ਤਿਆਰ ਕਰੂਗੀ ਤੇ ਸਿੰਗੀ ਚੰਗੀ ਆ, ਹਾਈਟ ਚੰਗੀ ਆ।
ਹਾਂ, ਕੁਆਲਿਟੀ ਸਾਰੀ ਚੰਗੀ।
ਕੁਆਲਿਟੀ ਸਾਰੀ, ਪੁੱਠਾ ਬਾਹਲਾ ਚੰਗਾ।
ਹਾਂ, ਵਾਕਿਆ ਹੀ ਆਪਣੇ ਪੁਰਾਣੇ ਬਜ਼ੁਰਗ ਕਹਿੰਦੇ ਸੀ ਹਨਾ ਵੀ ਬਲਦ ਅੱਗੇ ਦਾ ਭਾਰਾ ਤੇ ਮੱਝ ਪਿੱਛੇ ਦੀ ਭਾਰੀ।
ਪੁੱਠੇ ਤੇ ਦੁੱਧ ਹੁੰਦਾ। ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਤੇ ਦੁੱਧ ਕੱਢ ਹੀ ਜਾਂਦੀਆਂ ਹਨਾ।
ਜਾਂਦੀਆਂ ਜੀ, ਬਿਲਕੁਲ।
ਆ ਵੇਖੋ ਸੱਜਣੋ, ਥਣ ਲੇਵੇ ਦੀ ਕੁਆਲਿਟੀ ਕਰਮ ਵਾਲੀ ਨੂੰ ਨਾ ਕਿਆ ਬਾਤ ਲੱਗੀ ਹੋਈ ਆ, ਬਹੁਤ ਸੋਹਣਾ ਲੇਵਾ।
ਕੂੰਜ ਵਰਗੀ ਆ ਜੀ ਅੱਗੋਂ। ਕਦੇ ਕੂੰਜਾਂ ਦੀ ਡਾਰ ਜਾਂਦੀ ਵੇਖੀ ਨਾ ਸੰਧੂ ਸਾਹਿਬ?
ਹਾਂਜੀ ਹਾਂਜੀ।
ਬਿਲਕੁਲ ਅੱਗੋਂ ਝੁਕੀਆਂ ਤੇ ਪਿੱਛੋਂ ਉੱਚੀਆਂ, ਉਹ ਚੀਜ਼ ਆ ਕੂੰਜ ਵਾਂਗੂ, ਬਿਲਕੁਲ ਪੂਰਾ ਨਿੱਗਰ ਲੇਵਾ ਤਿਆਰ ਕਰੂ।
ਹਾਂ, ਨਹੀਂ ਚੰਗੀ ਆ, ਪਛਾਣ ਨੂੰ ਕੱਢੂਗੀ ਜਿੰਨਾ ਵੀ।
ਜਿੰਨਾ ਵੀ ਪਛਾਣ, ਫਿਰ ਬਿੰਦੀਆਂ ਲੱਗੀਆਂ।
ਹਾਂਜੀ।
ਪੂਰਾ ਬਿੰਦੀਆਂ ਵਾਲਾ ਲੇਵਾ, ਦੁੱਧ ਦੀ ਜਿਹੜੀ ਪਹਿਚਾਣ ਆ ਇਹੀ ਚੀਜ਼ ਆ।
ਹਾਂ, ਨਹੀਂ ਚੰਗੀ ਆ।
ਪੂਰਾ ਸੂਹ ਨੂੰ ਲੱਗ ਕੇ ਤਿਆਰ ਹੋ।
12 ਕਿਲੋ ਦੁੱਧ ਖੁੱਲਾ ਦੇਈ ਜਾਊ।
ਖੁੱਲਾ ਖੁੱਲਾ ਜੀ, ਕਿਉਂਕਿ ਇਹਦੀ ਹੱਡੀ ਨਿੱਗਰ ਆ।
ਹਾਂ, ਪਿੱਛੋਂ ਪਲੀ ਸੰਭੀ ਆਈ ਆ।
ਬਿਲਕੁਲ ਪਲੀ ਸੰਭੀ, ਕੋਈ ਇਹ ਨਹੀਂ ਹੱਡੀਆਂ ਝੋਲ ਨਹੀਂ ਖਾਣ ਦੀਆਂ ਜਾਂ ਹੱਡੀਆਂ ਦੀ ਕੱਚ ਕੱਚ ਦੀ ਆਵਾਜ਼ ਨਹੀਂ ਆਉਣ ਡਈ।
ਵਾਕਿਆ ਹੀ।
ਤੋਰਾ ਚਾਲ ਢਾਲ ਸਾਰੀ ਨਿੱਗਰ ਆ।
ਨਹੀਂ ਚੰਗੀ ਆ। ਤੇ ਰੇਟ ਇਹਦਾ ਫਿਰ ਵੀ?
ਰੇਟ ਬਹੁਤ ਜਾਇਜ਼ ਆ। ਮਾਰਕੀਟ ਦੇ ਹਿਸਾਬ ਨਾਲ ਜੇ ਝੋਟੀ ਸੂ ਕੇ ਆਪਾਂ ਵੇਚਦੇ ਆ 85 ਦੀ ਆ, ਅੱਜ ਦਾ ਰੇਟ ਇਹਦਾ 75,000 ਵਿੱਚੋਂ ਮਾਣ ਤਾਣ ਕਰਾ।
ਅੱਜ ਦੀ ਡਿਮਾਂਡ ਇਹਦੀ ਜਿਹੜੀ 75,000 ਆ।
ਕੋਈ ਛੋਟੀ ਮੰਨ ਕੇ ਨਾ ਆਵੇ।
ਹਾਂ, ਚੰਗੇ ਕੱਦ ਕਾਠ ਵਾਲੀ ਆ।
ਵੱਡੀ ਮੰਨ ਕੇ ਕੋਈ ਮੇਰਾ ਭੈਣ ਭਰਾ ਮੰਗਾਉਂਦਾ ਚਾਹੇ ਆਉਂਦਾ, ਫਿਰ ਹੱਡੀ ਇਹਦੀ ਪੂਰੀ ਸਿੰਗਲ।
ਹਾਂ, ਤੇ 75,000 ਚੋਂ ਵੀ ਜੇ ਕੋਈ ਸੱਜਣ ਫੋਨ ਲਾਊਗਾ ਤਾਂ ਮਾਣ ਤਾਣ ਛੋੜ ਛੱਪਾ।
ਛੋੜ ਛੱਪਾ ਜ਼ਰੂਰ ਹੋਊਗਾ।
ਠੀਕ ਆ। ਤੇ ਅੱਗੇ ਆ ਵਹਿੜ ਦੀ ਕੀ ਡਿਟੇਲ ਆ ਜੀ?
ਵੈੜ ਸੰਧੂ ਸਾਹਿਬ ਕੋਈ ਤੀਜਾ ਮੰਨ ਲੈ, ਕੋਈ ਦੂਜਾ ਮੰਨ ਲੈ।
ਠੀਕ ਆ।
ਬਾਕੀ ਆਪਾਂ ਆਪਣੀ ਸਮਝ ਆ, HF ਦੇ ਵਿੱਚ ਆ। ਤੇ ਬਾਕੀ ਇੰਨਾ ਮੈਂ ਦੱਸ ਦਿੰਦਾ, ਵਿਚਾਰੀ ਆਈ ਰੁੱਖ ਥੱਲੇ, ਨੱਥ ਨੂੰ ਥੈਸੀ ਕੱਢੀ ਇਹਦੀ।
ਠੀਕ ਆ, ਵੀ ਸੰਭਾਈ ਨਹੀਂ ਸੀ।
ਸੰਭਾਈ ਨਹੀਂ ਸੀ, ਬਾਕੀ ਹੈ ਬਹੁਤ ਠੰਡੀ।
ਹਾਂ, ਤੇ ਬਰੀਡ ਵੀ ਚੰਗੀ ਆ।
ਬਰੀਡ ਵੀ ਚੰਗੀ ਤੇ ਦੁੱਧ ਵੀ ਚੰਗਾ ਤੇ ਰੇਟ ਬਾਹਲਾ ਹੀ ਹੈ।
ਇਹ ਸੂਈ ਆ ਕਿ ਸੂਣ ਵਾਲੀ ਆ?
ਸੂਣ ਵਾਲੀ ਆ, ਦਿਨ ਲੈਂਦੀ ਇਹ ਵੀ ਤਾਂ।
ਦਿਨ ਹਜੇ 10 ਲੈ ਜੂ।
ਨਹੀਂ, ਚੰਗੀ ਹੈ। ਇਹ ਗਾਈਆਂ ਦੁੱਧ ਨੂੰ ਬੜੀਆਂ ਖਰੀਆਂ, ਜਿਹੜੀਆਂ ਮੜੀ।
ਕਿਉਂਕਿ ਜਿਹੜੀ ਗਾਂ ਜਿਹੜੀ ਇਹਦੀ ਬਰੀਡ ਆ ਜਾਂਦੀ ਹੈ ਨਾ, ਲੱਕ ਉੱਚਾ ਆ ਗਿਆ, ਪਿੱਛੋਂ ਬੈਠਵੀਂ ਆ ਗਈ, ਆ ਪੁੱਠਾ ਜਿਹੜਾ ਹੱਡ ਚੁੱਕਿਆ ਆ ਗਿਆ, ਇਹਦੀਆਂ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਬਹੁਤ ਵਧੀਆ।
ਹਾਂ, ਹਾਂ, ਇਹ ਨਹੀਂ ਦੁੱਧ ਬੜਾ ਦਿੰਦੀਆਂ ਇਹ। ਹਾਂ, ਆ ਵੇਖ ਥਣ ਥੁਣ ਚੰਗਾ
ਥਣ ਥੁਣ ਚੰਗਾ ਬਿਲਕੁਲ, ਹਜੇ ਤਾਂ ਦਵਾਈ ਦੂਈ ਅੱਜ ਮਾਰਦੇ ਆ ਮਾਰਨਿੰਗ ਟਾਈਮ ਅਜੇ।
ਮਾਰਦੇ, ਵਿਚਾਰੀ ਖਾਧੀ ਪਈ ਚਿੱਚੜਾਂ ਦੀ, ਹੈਨਾ।
ਬਿਲਕੁਲ ਜੀ ਬਿਲਕੁਲ ਸੰਧੂ, ਅੱਜ ਹੀ ਕੁਛ ਨਹੀਂ, ਇਹਦੇ 'ਚ ਕਮੀ ਕੋਈ ਨਹੀਂ ਆ, ਭੁੱਖੀ ਮਾਰੀ ਸੀ।
ਨਹੀਂ, ਗਾਂ ਬਣੂਗੀ ਬਹੁਤ ਵੀਰ ਜੀ ਇਹ। ਹਾਂ, ਤੇ ਬਸ ਚਾਰੂ ਵੀ ਚੰਗੀ ਹੋਊ।
ਚਾਰੂ ਚੰਗੀ, ਬਰੀਡ ਚੰਗੀ ਆ। ਆਪਣੇ ਕੋਲੇ ਤਾਂ ਸਵੇਰ ਟਾਈਮ ਹੀ ਆਈ ਆ, ਤਾਂ ਇਹਦੀ ਜਿਹੜੀ ਆਪਾਂ ਰਿਪੇਅਰ ਕਰਾਂਗੇ ਦੁਪਹਿਰ ਦੇ ਟਾਈਮ, ਦਵਾਈ ਦਵਾਈ ਲਾ ਕੇ ਕੱਲ ਤੱਕ।
ਹਾਂ, ਨਹੀਂ ਚੰਗੀ ਆ ਵੈੜ ਵਿਚਾਰੀ, ਹੈਨਾ।
ਬਾਕੀ ਜਿਹੜੇ ਭੈਣ ਭਰਾ ਕੋਲੇ ਘੱਲਦੇ ਆ, ਕੋਈ ਚਿੱਚੜ ਚੁੱਚੜ ਨਹੀਂ ਰਹੂਗਾ, ਸਾਫ ਸਫਾਈ ਕਰਕੇ ਭੇਜਾਂਗੇ।
ਨਹੀਂ ਨਹੀਂ, ਠੀਕ। ਤੇ ਜਿਹੜਾ ਲੈ ਗਿਆ ਦੁੱਧ ਵੀ ਵੀਰ ਜੀ ਇਹਨੇ ਚੰਗਾ ਪਾਉਣਾ,
ਦੁੱਧ ਸੰਧੂ ਮੁੱਕ ਦੀ ਗੱਲ ਆ, 14-15 ਤੋਂ ਨਹੀਂ ਡਿੱਗਦੀ ਖੁੱਲਾ।
ਖੁੱਲਾ ਦੇਊਗੀ ਖੁੱਲਾ।
ਇਹ ਨਹੀਂ ਕਿ ਖਰੀਆਂ, ਕਿਉਂਕਿ ਚਮੜੀ ਪਤਲੀ ਇਹਦੀ, ਬਹੁਤ ਬਰੀਡ ਆ।
ਇਹ ਗਾਈਆਂ ਦੁੱਧ ਨੂੰ ਖਰੀਆਂ। ਹਾਂ, ਤੇ ਲੇਵਾ ਤਾਂ ਨਾ ਇਹਨੇ ਕਰਮ ਵਾਲੀ ਨੇ 20 ਕਿਲੋ ਵਾਲੀ ਵਾਲਾ ਤਿਆਰ ਕਰਨਾ।
ਕਰੂ ਜੀ ਕਰੂ, ਇਹਦੇ 'ਚ ਕੋਈ ਸ਼ੱਕ ਨਹੀਂ ਆ।
ਹਾਂ
ਆਪਾਂ ਨੂੰ ਜਾਇਜ਼ ਮਿਲੀ, ਲੰਬਾਈ ਵੱਡੀਆਂ ਗਾਵਾਂ ਵਾਂਗੂ, ਵੇਲ ਦੇ ਵਿੱਚ ਬਹੁਤ ਜ਼ਿਆਦੀ ਆ।
ਹਾਂ, ਵੇਲ ਬਹੁਤ ਆ। ਨਹੀਂ ਚੰਗੀ ਹੈ। ਵੇਖੋ ਸੱਜਣੋ, ਇੱਥੋਂ ਗੈਸ ਲਾਓ, ਚਮਕਾ ਹੈਗੀ ਆ ਹਜੇ, ਕੋਈ ਐ ਨਹੀਂ ਵੀ ਇਹਨੇ ਚਮਕ ਗਵਾਈ ਆ, ਕਿਉਂਕਿ ਰੁੱਖੇ ਮਿੱਸੇ ਨੱਪੀ ਤੁਰੀ ਆਈ ਹੋਣੀ ਇਹ।
ਸੰਧੂ ਜੇ ਕਿਤੇ ਰੁਕ ਜੇ ਨਾ 2-4 ਦਿਨ, ਚਲੋ ਹੁੰਦਾ ਸਾਨੂੰ ਵਪਾਰੀ ਨੂੰ ਆਪਦਾ ਕੋਈ 2000 ਮਿਲ ਗਿਆ ਦੇਣ ਦੀ ਗੱਲ
ਤੇ ਆਪਾਂ ਦੇ ਦੇਣੀ। ਚਲੋ ਗਾਂ ਵਾਲਾ ਸੱਜਣ ਵੀ ਸਾਂਭ ਲੂਗਾ।
ਸਾਂਭੂ ਬਿਲਕੁਲ ਜੀ, ਕੋਈ ਭਰਾ ਸਾਂਭੇ ਦਾ ਚੰਗੀ ਆ ਤੇ ਠੰਡੀ ਠੁੰਡੀ ਬੜੀ,
ਹਾਂ, ਚੰਗੀ ਹੈ। ਇਹ ਥਣ ਵੀ ਬਹੁਤ ਸੋਹਣਾ ਕੱਢੂ।
ਥਣ ਵੀ ਮੁੱਠੀ ਵਾਲਾ ਕੱਢੂਗੀ ਤੇ ਆ ਸਾਰਾ ਲੇਵਾ ਲੂਆ ਐ ਪੂਰਾ।
ਨਹੀਂ ਚੰਗੀ ਆ ਵੈੜ, ਤਿਆਰ ਹੋ ਕੇ ਕਰਮਾਂ ਵਾਲੀ ਕੁਛ ਚੀਜ਼ ਬਣ ਜਾਣੀ ਹੈ।
ਆ ਦੇ ਕਿੱਥੇ ਸੰਧੂ ਕਿੱਥੇ ਨੇ ਆਉਂਦਾ, ਜਿਹਦੇ ਨੂੰ ਮਰਜ਼ੀ ਖਿੱਚੀ ਜਾ, ਇੰਨੀ ਕੁ ਚਮੜੀ ਪਤਲੀ ਇਹਦੀ।
ਹਾਂ, ਤੇ ਇਹਦਾ ਰੇਟ ਫਿਰ ਰਹੂਗਾ
ਰੇਟ ਇਹਦਾ ਸਾਰਾ 32,000, ਉਹਦੇ ਚੋਂ ਮਾਨਤਾਨ ਹੋਊ 32,000 ਉੜਦੀਆਂ ਵਾਲੀ ਗੱਲ ਹੈ।
ਮੁੱਲ ਇਹਦਾ 32,000, 30 ਦੇ 2, 32,000 ਡਿਮਾਂਡ ਆ, ਮੌਕੇ ਤੇ ਮਾਨਤਾਨ।
ਬਿਲਕੁਲ ਜੀ ਮਾਨਤਾਨ ਹੋਊ।
ਓਕੇ ਜੀ।
ਬਾਕੀ ਸੰਧੂ ਆਪਾਂ ਇਹਨਾਂ ਦੀ ਗੱਲ ਕਰ ਦਿੰਦੇ ਆ।
ਹਾਂਜੀ,
ਇਹ ਸਾਹੀਵਾਲ ਆ
ਇਹਦਾ ਬਾਹਲੀ ਕੰਮ ਦੀ ਹੈ ਨਾ।
ਬਿਲਕੁਲ ਜੀ, ਬਹੁਤ ਚੰਗੀਆਂ ਵਾ, ਮਿੱਠੀਆਂ ਵਾ, ਤੇ ਕੋਈ ਇਹਨਾਂ ਨੂੰ ਜੂੜ ਦੀ ਜ਼ਰੂਰਤ ਨਹੀਂ, ਰੱਸੀ ਦੀ ਲੋੜ ਨਹੀਂ।
ਠੀਕ ਆ,
ਦੋਵੇਂ ਸੂਈਆਂ ਸਵਾਈਆਂ ਤਾਜ਼ੀਆਂ
ਤਾਜ਼ੀਆਂ। ਠੀਕ ਆ,
ਤਾਜ਼ੀਆਂ ਸੂਈਆਂ ਵਾ।
ਆਈਆਂ ਅੱਜ ਹੀ ਆ।
ਇੱਕ ਨੂੰ ਤਾਂ 2 ਮਹੀਨੇ ਹੋ ਗਏ ਆ, 1.5 ਤੋਂ 2 ਮਹੀਨੇ, ਤੇ ਇਹਨੂੰ ਮਹੀਨਾ ਪਹਿਲੀ ਪਰਲੀ ਨੂੰ।
ਠੀਕ ਆ, ਪਹਿਲੀ ਗਾਂ ਨੂੰ। ਠੀਕ ਆ,
ਬਾਕੀ ਆਪਾਂ ਇਹਨਾਂ ਦੀ ਵੀਡੀਓ ਜਿਹੜੀ ਕੱਲ ਅਪਲੋਡ ਕਰਾਂਗੇ, ਕਿਉਂਕਿ ਹਜੇ ਅੱਜ ਹੀ ਇਹ ਵੀ ਮਾਰਨਿੰਗ ਟਾਈਮ ਹੀ ਆਈਆਂ, ਚੁਆਈ ਚੁਈ ਹੋਈ ਆ, ਓਪਰਾ ਪਾਣਾ।
ਠੀਕ ਆ। ਆਹ ਹਜੇ ਥੋੜਾ ਉਪਰਾ ਉਪਰਾ ਕਰਦੀਆਂ, ਵੈਸੇ ਕੈਮਰਾ ਮਰਾਤਾ ਆਪਾਂ।
ਬਾਕੀ ਕੈਮਰਾ ਮਰਾਤਾ ਵਾ, ਬਾਕੀ ਕਿਸੇ ਨੇ ਚੰਗੀਆਂ ਲੱਗੇ ਕੋਈ ਗੱਲ ਕਰਦਾ। ਠੰਡੀਆਂ ਦੋਨੇ ਹੀ ਬੜੀਆਂ, ਜਿੱਦਾਂ ਮਰਜ਼ੀ, ਤੇ ਦੁੱਧ ਵੀ ਮੱਝਾਂ ਵਰਗਾ।
ਨਹੀਂ ਠੀਕ ਆ। ਇਹਦੇ ਕੋਲੇ ਧਾਰਾਂ ਕਿੰਨੀਆਂ ਕਾ?
ਧਾਰਾਂ ਹਜੇ ਆਪਾਂ ਸੰਧੂ ਕੁਛ ਨਹੀਂ ਕਵਾਂਗੇ, ਕਿਉਂਕਿ ਆਪਾਂ ਸ਼ਾਮ ਦੀ ਚਵਾਈ ਵੀ ਕਰਾਂਗੇ, ਉਸ ਤੋਂ ਬਾਅਦ ਆ ਦੱਸਾਂਗੇ ਕਿ ਇਹਨਾਂ ਥੱਲੇ ਕੀ ਆ ਤੇ ਕੀ ਇਹ ਕਰਦੀਆਂ, ਹਨਾ।
ਓਕੇ, ਆਹ ਕਰਕੇ ਤੇ ਉਦੋਂ ਬਾਅਦ ਦੱਸਾਂਗੇ। ਹਾਂ, ਜਿਹੜੇ ਸੱਜਣ ਫੋਨ ਲਾਉਣਗੇ ਉਹਨਾਂ ਨੂੰ ਦੱਸ ਦਿਆਂਗੇ।
ਬਿਲਕੁਲ ਜੀ, ਉਹਨਾਂ ਨੂੰ ਦੱਸ ਦਿਆਂਗੇ।
ਠੀਕ ਆ, ਤੇ ਰੇਟ ਵੀ ਫੋਨ ਤੇ ਕਰ ਲਾਂਗੇ ਇਹਨਾਂ ਦੇ,
ਬਿਲਕੁਲ ਜੀ ਕਰ ਲਾਂਗੇ। ਬਾਕੀ ਇਹਨਾਂ ਦੀ ਵੀਡੀਓ ਆਪਾਂ ਸਪੈਸ਼ਲ ਜਿਹੜੀ ਕੱਲ ਜਾਂ ਪਰਸੋਂ ਅਪਲੋਡ ਕਰਾਂਗੇ ਸੰਧੂ, ਕਿਉਂਕਿ ਆਪਾਂ 2 ਦਿਨ ਦੀ ਗੱਭਣ ਪਸ਼ੂ ਦਾ ਤੇ ਹੋਇਆ ਕਿ ਆਪਾਂ ਆਇਆ ਉਦਾਂ ਹੀ ਵੀਡੀਓ ਅਪਲੋਡ ਕਰਤੀ, ਆਪਦੀ ਤਸੱਲੀ ਕਰਾਂਗੇ, ਫਿਰ ਅਗਲੇ ਨੂੰ ਆਪਾਂ ਦੱਸਣ ਵਾਲੇ ਹੋਵਾਂਗੇ ਆਹ ਕੁਛ ਹੈਗਾ।
ਅਪਲੋਡ ਕਰ ਦਿਓ। ਹਾਂਜੀ ਹਾਂਜੀ, ਇਹ ਤਾਂ ਹੁਣ ਚੋ ਕੇ ਦੁੱਧ ਤਸੱਲੀ ਕਰਾਂਗੇ। ਹਾਂਜੀ, ਦੱਸਣ ਵਾਲੇ ਹੋਵਾਂਗੇ ਵੀ ਆਹ ਕੁਛ ਇਹਦੇ ਕੋਲੇ। ਤੇ ਬੁਲਾ ਦਈਏ ਫਤਿਹ।
ਹਾਂ ਬਿਲਕੁਲ ਜੀ। ਬਾਕੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਹੈਨਾ।
ਓਕੇ।
ਲਓ ਵੀ ਸੱਜਣੋ, ਇਹ ਜੋੜ ਸਿੰਘ ਵਾਲੇ ਨਗਰ ਦੇ ਵਿੱਚ ਐਨੀਮਲ ਚਾਰ ਆ ਤੇ ਪਰ ਦੋਵਾਂ ਦੀ ਡਿਟੇਲ ਜਮਾਂ ਤੁਹਾਡੇ ਨਾਲ ਸਾਂਝੀ ਕਰਤੀ ਤੇ ਉਹਨਾਂ ਬਾਰੇ ਵੀ ਤੁਸੀਂ ਗੱਲਬਾਤ ਜਿਹੜੀ ਕਰ ਸਕਦੇ ਆ, ਕਿਉਂਕਿ ਜੇ ਸਾਹੀਵਾਲ ਭਾਲਦੇ ਸੀ ਤਾਂ ਦੋ ਵਹਿੜਾਂ ਆ ਗਈਆਂ ਵੀਰ ਹਰਾਂ ਕੋਲੇ।
ਮਗਰ ਵੀ ਦੋ ਵੇ ਬੱਚੀਆਂ,
ਮਗਰ ਵੀ ਵੱਛੀਆਂ ਚਾਰ ਬਣ ਗਈਆਂ ਤੇ ਇੱਕ ਆ ਝੋਟੀ ਵੀ 75,000 ਚੋਂ ਵੀ ਮਾਣ ਤਾਣ ਆ ਸੱਜਣੋ। ਕਰ ਲਿਓ ਖਰੀਦਦਾਰੀ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।